ਮਿੱਤਰ ਪਿਆਰਿਓ, ਇਹਨਾਂ ਚੋਣਾਂ ਦੇ ਵਿੱਚ ਬੜਾ ਕੁਝ ਨਵਾਂ ਤੇ ਅਜੀਬ ਵਾਪਰ ਰਿਹਾ ਹੈ। ਜਿੱਥੇ ਦਲ ਬਦਲੀਆਂ ਦੀ ਵੱਡੀ ਚਰਚਾ ਇਸ ਵਾਰ ਹੋ ਰਹੀ ਹੈ, ਉੱਥੇ ਹੀ ਆਜ਼ਾਦ ਉਮੀਦਵਾਰਾਂ ਦੀ ਵੀ ਵੱਡੀ ਚਰਚਾ ਇਸ ਵਾਰ ਹੋ ਰਹੀ ਹੈ, ਕਿਉਂਕਿ ਆਜ਼ਾਦ ਉਮੀਦਵਾਰ ਇਸ ਵਾਰ ਖੜੇ ਵੀ ਬਹੁਤ ਨੇ ਤੇ ਉਹਨਾਂ ਦੀ ਚਰਚਾ ਵੀ ਬਹੁਤ ਹੈ। ਤੇ ਇਸ ਵਕਤ ਆਪਣੇ ਨਾਲ ਨੇ ਫਿਰੋਜ਼ਪੁਰ ਹਲਕੇ ਤੋਂ ਜਿਹੜੇ ਆਜ਼ਾਦ ਉਮੀਦਵਾਰ ਜਸਵੰਤ ਸਿੰਘ ਖੱਤਰੀ। ਇਹ ਕਿਉਂ ਖੜੇ, ਇਹਨਾਂ ਨੂੰ ਕਿਉਂ ਖੜਨਾ ਪਿਆ, ਇਹ ਪਹਿਲਾਂ ਆਮ ਆਦਮੀ ਪਾਰਟੀ 'ਚ ਸੀਗੇ, ਪਾਰਟੀ ਕਿਉਂ ਛੱਡਣੀ ਪਈ ਤੇ ਆਜ਼ਾਦ ਕਿਉਂ ਖੜੇ, ਸਾਰੀਆਂ ਗੱਲਾਂ ਕਰਦੇ ਹਾਂ। ਖੱਤਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਬਖਸ਼ੀਸ਼ ਆਜ਼ਾਦ ਜੀ ਔਰ Live Sach TV ਦਾ ਜਿੰਨੇ ਵੀ ਮੇਰੇ ਵੀਰ ਵੇਖਣ ਵਾਲੇ ਨੇ ਇਸ ਨੂੰ ਚੈਨਲ ਨੂੰ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਖਾਸ ਤੌਰ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਇੰਨੀ ਗਰਮੀ ਦੇ ਵਿੱਚ ਔਰ ਕਿੱਥੋਂ ਇੰਨੀ ਦੂਰੋਂ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਖੱਤਰੀ ਸਾਹਿਬ, ਤੁਸੀਂ ਆਮ ਆਦਮੀ ਪਾਰਟੀ 'ਚ ਸੀਗੇ, ਆਮ ਆਦਮੀ ਪਾਰਟੀ ਲਈ ਤੁਸੀਂ ਲਗਭਗ ਦਹਾਕੇ ਤੋਂ ਵੱਧ ਕੰਮ ਕੀਤਾ ਹੈ ਤੇ ਹੁਣ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਬਣ ਚੁੱਕੀ ਹੈ ਤੇ ਉਹਨੂੰ ਛੱਡ ਕੇ ਹੁਣ ਤੁਸੀਂ ਆਜ਼ਾਦ ਉਮੀਦਵਾਰ ਖੜ ਗਏ ਹੋ, ਕੀ ਕਾਰਨ ਹੈ?
ਇਹਦੇ ਕਾਰਨ ਤਾਂ ਬਖਸ਼ੀਸ਼ ਜੀ, ਤੁਹਾਨੂੰ ਜਿਸ ਤਰ੍ਹਾਂ ਆਪ ਹੀ ਪਤਾ ਹੈ ਵੀ ਪੂਰੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਇੱਕ ਵੀ ਵਲੰਟੀਅਰ ਨਹੀਂ ਮਿਲਿਆ ਜਿਨ੍ਹਾਂ ਨੇ ਬੂਟੇ ਲਾ ਕੇ ਇਸ ਪਾਰਟੀ ਨੂੰ ਕਾਮਯਾਬ ਕੀਤਾ ਹੈ ਔਰ 92 ਸੀਟਾਂ ਜਿਤਾ ਕੇ ਸਰਕਾਰ ਬਣਾਈ ਹੈ। ਔਰ ਮੈਂ 2012 ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਲੱਗਿਆ, ਗੁਜਰਾਤ, ਹਿਮਾਚਲ, ਦਿੱਲੀ ਦੇ ਵਿੱਚ ਹਰੇਕ ਜਗ੍ਹਾ ਜਾ ਕੇ election ਕਰਾ ਕੇ ਆਇਆ ਔਰ ਇੰਨੀ ਮਿਹਨਤ ਕੀਤੀ ਹੈ ਵੀ ਮੈਂ ਕਹਿੰਦਾ ਵੀ ਛੱਡ ਗੱਲਾਂ ਦੇ, ਉਹ ਸਾਰਾ ਘਰ-ਬਾਰ ਆਪਦਾ ਬਰਬਾਦ।
ਮਤਲਬ ਤੁਹਾਨੂੰ ਐ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਮਿਹਨਤ ਕਰਨ ਵਾਲੇ ਮਿਹਨਤ ਹੋਰ ਬੰਦਿਆਂ ਤੋਂ ਕਰਾਉਂਦੀ ਹੈ ਤੇ ਟਿਕਟ ਦੇਣ ਵਾਰੀ ਬੰਦਾ ਬਾਹਰੋਂ ਸੱਦ ਲੈਂਦੀ ਹੈ?
ਇੱਕ ਅੱਧੇ ਦੋ ਬਾਹਰੋਂ ਸੱਦ ਲਏ ਜੀ ਤੇ ਬਾਕੀ ਜਿੰਨੇ ਆਪਦੇ ਜਿੱਤੇ ਹੋਏ ਐਮਐਲਏ ਸੀ, ਉਹਨਾਂ ਨੂੰ ਲਿਆ ਕੇ ਖੜਾ ਕਰ ਦਿੱਤਾ ਜੀ। ਹੁਣ ਜਦੋਂ ਇਹ ਐਮਐਲਏ ਜਾਂ ਇਹ ਜਿੱਤ ਜਾਣਗੇ ਜਿਹੜੇ MP, ਤੇ ਉਸ ਤੋਂ ਬਾਅਦ ਦੁਬਾਰਾ ਜਿਹੜਾ election ਫੇਰ ਹੋਵੇਗਾ ਤੇ ਜਿਹੜਾ ਉਹਦਾ ਬੋਝ ਉਹ ਫੇਰ ਸਾਰਾ ਪਬਲਿਕ ਤੇ ਹੀ ਪਵੇਗਾ। ਉਹ ਫੇਰ ਇਹੋ ਕੁਛ ਹੀ ਹੋਵੇਗਾ ਜਿਵੇਂ ਹੁਣ ਹੋ ਰਿਹਾ ਹੈਗੀ। ਇਹ ਕਾਵਾਂ ਰੋਲੀ ਇਸੇ ਤਰ੍ਹਾਂ ਚੱਲੀ ਜਾਵੇਗੀ ਫੇਰ ਜੀ। ਹਾਂਜੀ।
ਅੱਛਾ, ਤੁਸੀਂ ਆਜ਼ਾਦ ਉਮੀਦਵਾਰ ਖੜੇ ਹੋ, ਕਿਹੜੇ ਮੁੱਦੇ ਤੇ ਕਿਹੜੀ ਸੋਚ?
ਮੈਂ ਤਾਂ ਸਭ ਤੋਂ ਪਹਿਲਾਂ ਮੁੱਦੇ ਲੈ ਕੇ ਚੱਲਿਆ ਵੀ ਵੇਖੋ, ਵਾਅਦਾ ਕੀਤਾ ਸੀ ਸਾਡੀਆਂ ਮਾਤਾਵਾਂ ਭੈਣਾਂ ਨਾਲ ਹਜ਼ਾਰ ਹਜ਼ਾਰ ਰੁਪਏ ਦਾ। ਉਹ ਫੜ ਲੈਂਦੀਆਂ ਨੇ ਗਲਮੇ ਤੋਂ, ਮੈਨੂੰ ਕਹਿੰਦੇ ਵੀ ਆਡਾ ਸਾਡਾ ਬੇੜਾ ਗਰਕ ਕਰਨ ਵਾਲਾ ਤੂੰ ਬੰਦਾ, ਕਹਿੰਦੇ ਭਾਸ਼ਣ ਦੇ ਦੇ ਕੇ ਤੂੰ ਸਾਨੂੰ ਇਸ ਪਾਸੇ ਲਾਇਆ ਹੈ।
ਤੂੰ ਫਸਾਇਆ।
ਤੂੰ ਫਸਾਇਆ। ਦੂਜੀ ਗੱਲ ਹੈ, 2500 ਰੁਪਏ ਪੈਨਸ਼ਨ ਦੀ ਗੱਲ ਕੀਤੀ ਸੀ, ਕੋਈ ਮਿਲਿਆ ਕਿਸੇ ਨੂੰ? ਨਹੀਂ ਮਿਲਿਆ। ਅੱਜ ਤੀਕਣ ਕੋਈ ਕਿਸੇ ਦਾ ਨਵਾਂ ਆਧਾਰ ਕਾਰਡ ਬਣਿਆ? ਕੋਈ ਨਵੀਂ ਪੈਨਸ਼ਨ ਲੱਗੀ? ਆ ਮੇਰੇ ਪਿੰਡ ਦੇ ਬੈਠੇ ਨੇ, ਬੀਬੀਆਂ ਬੈਠੀਆਂ ਨੇ, ਬਜ਼ੁਰਗ ਵੀ ਬੈਠੇ ਨੇ, ਕਿਸੇ ਦੀ ਕੋਈ ਪੈਨਸ਼ਨ ਨਹੀਂ, ਕੋਈ ਨਵਾਂ ਰਾਸ਼ਨ ਕਾਰਡ ਨਹੀਂ। ਦੂਜੀ ਗੱਲ, ਕੱਲ ਮੈਂ ਇੱਥੇ ਰੁਕਣਾ ਬੋਦਲੇ ਜਾ ਕੇ ਆਇਆ, ਉੱਥੇ ਇੱਕ ਬਜ਼ੁਰਗ ਮਾਤਾ, ਉਹਦਾ ਮਕਾਨ ਡਿੱਗਿਆ ਪਿਆ, ਇੱਕ ਡਿੱਗਿਆ ਪਿਆ, ਦੂਜਾ ਡਿੱਗਣ ਵਾਲਾ ਹੈ। ਬੱਚਾ ਉਹਦਾ ਜਿਹੜਾ ਬਿਮਾਰ ਪਿਆ ਮੰਜੇ ਦੇ ਉੱਤੇ, ਮੰਦਬੁੱਧੀ ਬੱਚਾ ਹੈ ਜੀ, ਕੋਈ ਇਲਾਜ ਨਹੀਂ, ਕੋਈ ਕੁਛ ਨਹੀਂ। ਇਹ ਤਾਂ ਐਵੇਂ ਬਸ ਗੱਲਾਂ ਨੇ ਜੀ ਹਵਾ ਦੇ ਵਿੱਚ ਜੀ।
ਕੁਛ ਨਹੀਂ ਨਜ਼ਰ ਹੈਗਾ ਗਰਾਊਂਡ ਤੇ, ਕੁਛ ਨਹੀਂ ਜੀ।
ਮਿੱਤਰ ਪਿਆਰਿਓ, ਅੱਜ ਜਸਵੰਤ ਸਿੰਘ ਖੱਤਰੀ ਆਜ਼ਾਦ ਉਮੀਦਵਾਰ ਖੜੇ ਨੇ। ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਆਮ ਆਦਮੀ ਪਾਰਟੀ ਲਈ ਇਹਨਾਂ ਨੇ 10 ਸਾਲ ਤੋਂ ਵੱਧ ਟਾਈਮ ਇਹ ਕਹਿੰਦੇ ਨੇ ਕੰਮ ਕੀਤਾ ਤੇ ਕਹਿੰਦੇ ਇੰਨੇ ਨਿਰਾਸ਼ ਹੋ ਗਏ ਕਿ ਆਮ ਆਦਮੀ ਪਾਰਟੀ ਨੇ ਕਹਿੰਦੇ ਸਾਡੇ ਤੋਂ ਇਲਾਕੇ 'ਚ ਵਾਅਦੇ ਕਰਵਾਏ, ਬਾਅਦ 'ਚੋਂ ਪੂਰੇ ਨਹੀਂ ਕੀਤੇ, ਕਹਿੰਦੇ ਹੁਣ ਲੋਕ ਗਲਮੇ ਤੋਂ ਫੜਦੇ ਨੇ। ਐਦਾਂ ਹੀ ਆ ਜੀ?
ਬਿਲਕੁਲ, ਬਿਲਕੁਲ ਜੀ। ਪਿੱਛੇ ਜਿਹੇ ਤਾਂ ਮੈਂ ਇੱਕ ਪਿੰਡ ਦੇ ਵਿੱਚ ਗਿਆ, ਉੱਥੇ ਉਹ ਬੱਚੇ ਬੈਟ ਫੜੀ ਫਿਰਦੇ ਸੀ। ਮੈਂ ਤਾਂ ਕਿਹਾ ਕਿਤੇ ਮੇਰੇ ਮਗਰ ਨਾ ਲੱਗ ਜਾਣ, ਮਸੇ ਹੱਥ ਜੋੜ ਕੇ ਮੈਂ ਕਿਹਾ, ਯਾਰ ਮੈਂ ਕਿਹੜਾ ਯਾਰ ਆਪ ਵੋਟਾਂ ਲਈਆਂ, ਵੋਟਾਂ ਤਾਂ ਤੁਸੀਂ ਸਰਾਰੀ ਸਾਹਿਬ ਨੂੰ ਪਾਈਆਂ ਨੇ ਨਾ, ਤੁਹਾਡੀ ਰਾਏ ਸਿੱਖ ਬਰਾਦਰੀ ਦਾ। ਮੈਂ ਕਿਹਾ ਮੇਰਾ ਕੀ ਕਸੂਰ ਹੈ, ਮੈਂ ਕਿਹੜਾ ਥਰਮਾਮੀਟਰ ਲਾ ਕੇ ਉਹਨੂੰ ਚੈੱਕ ਕੀਤਾ ਸੀ? ਅਸੀਂ ਤਾਂ ਤੁਹਾਨੂੰ ਚੰਗੇ ਪਾਸੇ ਲਾਇਆ ਸੀ, ਹੁਣ ਪਤਾ ਨਹੀਂ ਲੱਗਦਾ ਇਹ ਬੰਦਾ ਜੀ ਕਿਹੋ ਜਿਹਾ ਕਿਸ ਤਰ੍ਹਾਂ ਨਿਕਲ ਸਕਦਾ ਹੈ ਜੀ। ਇਹ ਤਾਂ ਕੋਈ ਸਾਨੂੰ ਨਹੀਂ ਪਤਾ ਜੀ ਇਸ ਬਾਰੇ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉਮੀਦਵਾਰ ਖੜ ਗਏ ਹੋ, MP ਖੜ ਗਏ ਹੋ, ਜਿੱਤਣ ਦੀ ਕੋਈ ਉਮੀਦ ਲੱਗਦੀ ਹੈ?
ਬਿਲਕੁਲ ਪੂਰੀ ਉਮੀਦ ਹੈ। ਮੈਂ ਆਪਦੀ ਗੱਲ ਨਹੀਂ ਕਰਦਾ, ਮੈਂ ਤਾਂ ਆਪਦੀ ਪਬਲਿਕ ਦੀ ਗੱਲ ਕਰਾਂਗਾ। ਵੋਟਾਂ ਇਹਨਾਂ ਨੇ ਪਾਣੀਆਂ ਨੇ, ਇਹ ਮੈਨੂੰ ਜਿਤਾਉਣਗੇ ਜੀ। ਮੈਂ ਆਪਦੀ ਗੱਲ ਨਹੀਂ ਕਰਦਾ। ਪਬਲਿਕ ਦੇ ਹੱਥ ਦੇ ਵਿੱਚ ਪਾਵਰ ਹੁੰਦੀ ਹੈ, ਪਬਲਿਕ ਜਿਤਾਉਣ ਵਾਲੀ ਹੈ, ਪਬਲਿਕ ਹਰਾਉਣ ਵਾਲੀ ਹੈ। ਜੇ ਇਹ ਜਿਤਾ ਸਕਦੇ ਨੇ ਤੇ ਹਰਾ ਵੀ ਸਕਦੇ ਨੇ ਤੇ ਮੇਰੇ ਵਰਗੇ ਨੂੰ ਜਿਤਾ ਵੀ ਸਕਦੇ ਨੇ। ਇਹ ਪਬਲਿਕ ਦੇ ਹੱਥ ਦੇ ਵਿੱਚ।
ਲਗਭਗ ਤਾੜੀ ਸਾਰਿਆਂ ਨੇ ਮਾਰੀ, ਇਹਦਾ ਮਤਲਬ ਵੀ ਸਾਰੇ ਤੁਹਾਡੇ ਪੱਖ 'ਚ ਨੇ।
ਬਿਲਕੁਲ, ਬਿਲਕੁਲ ਜੀ, ਕਿਉਂਕਿ ਤੁਹਾਨੂੰ ਪਤਾ ਮੇਰੇ ਮੁੱਦੇ ਕੀ ਨੇ, ਮੇਰੀਆਂ ਲੜਾਈਆਂ ਕੀ ਨੇ, ਤੁਹਾਨੂੰ ਸਾਰਾ ਪਤਾ। ਤੁਸੀਂ ਪਹਿਲਾਂ ਵੀ ਮੇਰੇ ਕੋਲ ਦੋ ਵਾਰ ਆ ਚੁੱਕੇ ਜੇ। ਲੇਕਿਨ ਇਹ ਖੱਤਰੀ ਸਾਹਿਬ
ਜਿਹੜੀ ਪਾਰਟੀ ਆਮ ਆਦਮੀ ਪਾਰਟੀ ਤੁਸੀਂ ਪਹਿਲਾਂ ਰਹੇ ਹੋ, ਭਗਵੰਤ ਮਾਨ ਹੋਰਾਂ ਦੇ ਜਿੰਦਾਬਾਦ ਦੇ ਨਾਅਰੇ ਤੁਸੀਂ ਬਹੁਤ ਲਾਏ ਨੇ, ਤੇ ਭਗਵੰਤ ਮਾਨ ਹੋਰੀ ਹੁਣ ਕਹਿ ਰਹੇ ਨੇ ਵੀ 13-0 ਪੰਜਾਬ 'ਚ ਕਰਨਾ, 13 ਦੀਆਂ 13 ਪੰਜਾਬ ਦੀਆਂ ਸੀਟਾਂ ਅਸੀਂ ਜਿੱਤਣੀਆਂ ਨੇ। ਉਹ ਤਾਂ ਤੁਹਾਡੀ ਫਿਰੋਜ਼ਪੁਰ ਵਾਲੀ ਸੀਟ ਵੀ ਆਪਦੀ ਝੋਲੀ 'ਚ ਹੀ ਪਾਈ ਜਾਂਦੇ ਨੇ।
ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਇਹ ਸੀਟਾਂ ਪਬਲਿਕ ਨੇ ਜਿਤਾਣੀਆਂ ਨੇ ਤੇ ਭਗਵੰਤ ਮਾਨ ਨੇ ਜਿਤਾਉਣੀਆਂ ਨੇ? ਵੋਟਾਂ ਇਹਨਾਂ ਦੀਆਂ ਨੇ ਕਿ ਉਹਦੀਆਂ ਨੇ, ਭਗਵੰਤ ਮਾਨ ਦੀਆਂ? ਜੇ ਤੂੰ ਫਿਰੋਜ਼ਪੁਰ ਵਾਲੀ ਸੀਟ ਕੱਢਦਾ ਹੈ ਤਾਂ ਬਾਰ-ਬਾਰ ਕਿਉਂ ਗੇੜੇ ਲਾਉਣੇ ਪੈ ਰਹੇ ਨੇ? ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਕਦੇ ਬੱਲੂਆਣਾ, ਕਦੇ ਜਲਾਲਾਬਾਦ, ਕਦੇ ਫਿਰੋਜ਼ਪੁਰ, ਕਦੇ ਗੁਰੂਰਸਾ।
ਕੌਣ?
ਮਾਨ ਸਾਹਿਬ।
ਭਗਵੰਤ ਮਾਨ?
ਹਾਂਜੀ, ਤੁਹਾਡੇ ਸਾਹਮਣੇ ਆ ਰਹੇ ਨੇ ਜੀ। ਫਿਰ ਜੇ ਇੰਨੇ ਵਧੀਆ ਕੰਮ ਕੀਤੇ ਤੇ ਲੈ ਲਓ ਵੋਟਾਂ, ਪਬਲਿਕ ਪਾ ਦੇਗੀ, ਆਪਣੇ ਆਪ ਤੁਹਾਡਾ ਕੰਮ ਬੋਲਦਾ ਹੈ।
ਨਹੀਂ, ਉਹ ਤਾਂ ਕਹਿੰਦੇ ਨਾ ਵੀ ਅਸੀਂ ਕੰਮ ਦੇ ਸਿਰ ਤੇ ਵੋਟ ਮੰਗਣੀ, ਵੋਟ ਤਾਂ ਉਹ ਕਹਿੰਦੇ ਸੀ ਅਸੀਂ ਮੰਗਿਆ ਹੀ ਨਹੀਂ ਕਰਨੀ।
ਹਾਂ, ਤੇ ਫਿਰ ਮੈਂ ਤਾਂ ਹੀ ਇਹ ਕਹਿ ਰਿਹਾ ਨਾ, ਤੇ ਫਿਰ ਕਿਉਂ ਹੁਣ ਤੁਹਾਨੂੰ ਮੰਗਣੀਆਂ ਪੈ ਰਹੀਆਂ ਨੇ? ਕਿਉਂ ਇਹਨਾਂ ਨੇ ਰੋਡ ਸ਼ੋਅ ਕੱਢਣੇ ਪੈ ਰਹੇ ਨੇ? ਕਿਉਂ ਇਹਨਾਂ ਪਬਲਿਕ ਨੂੰ ਗਰਮੀ ਦੇ ਵਿੱਚ ਖਰਾਬ ਕਰ ਰਹੇ ਹੋ? ਤੁਸੀਂ ਕੰਮ ਕੀਤੇ ਨੇ, ਵੋਟ ਪਬਲਿਕ ਆਪਣੇ ਆਪ ਪਾਵੇਗੀ।
ਮਤਲਬ ਤੁਹਾਡਾ ਕਹਿਣਾ ਹੈ ਵੀ ਹੁਣ ਭਗਵੰਤ ਮਾਨ ਹੋਰਾਂ ਨੂੰ ਘਰੇ ਠਾਠ ਨਾਲ ਬਹਿਣਾ ਚਾਹੀਦਾ ਹੈ।
ਬਿਠਾਏਗੀ ਪਬਲਿਕ, ਬਿਠਾਏਗੀ, ਆਪਾਂ ਕੌਣ ਬਿਠਾਉਣ ਵਾਲੇ ਜੀ? ਜਿਨ੍ਹਾਂ ਨਾਲ ਵਾਅਦੇ ਕੀਤੇ, ਇਹਨਾਂ ਦੇ ਪੱਲੇ ਪਾਇਆ ਕੁਛ ਕਿਸੇ ਨੇ? ਕੁਛ ਨਹੀਂ ਪਾਇਆ। ਜੇ ਖੱਤਰੀ ਸਾਹਿਬ ਇੰਨੀ ਮਿਹਨਤ ਕਰਨ ਵਾਲੇ, ਜੇ ਤੁਸੀਂ ਮੈਨੂੰ ਘਰੇ ਬਿਠਾਤਾ ਹੈ ਤੇ ਵਿਚਾਰੀ ਪਬਲਿਕ ਕਿੱਥੋਂ ਤੁਸੀਂ ਪਬਲਿਕ ਦੀ ਗੱਲ ਸੁਣ ਲਓਗੇ?
ਮੰਨ ਲਓ ਜਦੋਂ ਤੁਸੀਂ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਸੀ, ਫਰਜ਼ ਕਰੋ ਫੌਜਾ ਸਿੰਘ ਸਰਾਰੀ ਦੀ ਜਗ੍ਹਾ ਟਿਕਟ ਤੁਹਾਨੂੰ ਮਿਲੀ ਹੁੰਦੀ ਜਾਂ ਗੋਲਡੀ ਕੰਬੋਜ ਦੀ ਜਗ੍ਹਾ ਟਿਕਟ ਤੁਹਾਨੂੰ ਮਿਲੀ ਹੁੰਦੀ, ਉਹ ਦੋਨੇ ਅੱਜ ਐਮਐਲਏ ਨੇ, ਉਹਨਾਂ ਦੀ ਜਗ੍ਹਾ ਇੱਕ ਤੁਸੀਂ ਐਮਐਲਏ ਹੁੰਦੇ, ਸਰਕਾਰ ਦੇ ਆਹੀ ਕੰਮ ਹੀ ਹੁੰਦੇ ਜਿਹੜੇ ਹੁਣ ਨੇ, ਕੀ ਫਿਰ ਤੁਸੀਂ ਸਰਕਾਰ ਨੂੰ ਗਲਤ ਕਹਿੰਦੇ?
ਤੇ ਫਿਰ ਜੇ ਸਰਕਾਰ ਛੱਡ ਦਿੱਤੀ, ਮੈਂ ਹੁਣ ਛੱਡ ਕੇ ਸਰਕਾਰ ਆਇਆ ਨਾ, 2.5-3 ਮਹੀਨੇ ਹੋ ਗਏ ਨੇ, ਤੇ ਮੈਂ ਵੀ ਇਹਨਾਂ ਦੀ ਖਾਤਰ ਛੱਡ ਕੇ ਘਰੇ ਬਹਿ ਜਾਂਦਾ, ਜੇ ਇਹਨਾਂ ਦੇ ਕੰਮ ਹੀ ਨਹੀਂ ਮੈਂ ਕਰਨੇ ਸੀ ਤਾਂ।
ਪਰ ਜਦੋਂ ਸਰਕਾਰ 'ਚ ਹੁੰਦਾ ਬੰਦਾ, ਐਮਐਲਏ ਹੁੰਦਾ, ਗੱਡੀਆਂ ਦੇ ਹੂਟਰ ਵੱਜਦੇ ਨੇ, ਉਦੋਂ ਛੱਡਦਾ ਨਹੀਂ ਹੁੰਦਾ ਕੋਈ।
ਜੀ, ਇਹਨਾਂ ਨੇ ਇਹੋ ਤਾਂ ਕਿਹਾ ਸੀ, ਅਸੀਂ ਜਿਹੜਾ ਵੀਆਈਪੀ ਕਲਚਰ ਖਤਮ ਕਰਾਂਗੇ। ਆਹ ਹੁਣ ਸਿਕਿਉਰਟੀਆਂ ਵੇਖੋ ਕਿੰਨੀਆਂ ਕੁ ਹੈਗੀਆਂ ਨੇ, ਕੋਈ ਹੈ ਕਿਸੇ ਪਾਸੇ ਕਮੀ? ਪੰਜਾਬ ਤੇ ਕਰਜ਼ਾ ਤਾਂ ਵੇਖੋ ਕਿੱਥੇ ਦੀ ਕਿੱਥੇ ਪਹੁੰਚ ਗਿਆ। ਇਹਨਾਂ ਗੱਲਾਂ ਕੀ ਕੀਤੀਆਂ ਸੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਐਵੇਂ ਰੰਗਲਾ ਪੰਜਾਬ ਬਣੇਗਾ ਜਿਵੇਂ ਬਣਾਉਣ ਵਾਸਤੇ ਲੱਗੇ ਹੋਏ?
ਉਹ ਤਾਂ ਹੁਣ ਵੀ ਭਗਵੰਤ ਮਾਨ ਕਹਿੰਦਾ ਰੰਗਲਾ ਬਣਾ ਦੇਣਾ, ਕਹਿੰਦਾ ਬਸ ਥੋੜੇ ਦਿਨ ਹੀ ਆ।
ਪਬਲਿਕ ਬਣਾਏਗੀ ਰੰਗਲਾ, ਪਬਲਿਕ ਦੇ ਹੱਥ ਵੱਸ ਤੇ ਲੀਡਰਾਂ ਦੇ ਹੱਥ ਵੱਸ ਕੁਝ ਨਹੀਂ ਹੈਗਾ। ਪਬਲਿਕ ਜੇ ਇਹਨਾਂ ਨੂੰ ਰੰਗਲਾ ਕਰੂਗੀ ਜਿਵੇਂ ਕਰਨਗੇ ਜੀ।
ਮੰਨ ਲਓ ਤੁਸੀਂ ਆਜ਼ਾਦ ਉਮੀਦਵਾਰ ਜਿੱਤ ਜਾਂਦੇ ਹੋ, ਤੁਹਾਨੂੰ ਫਿਰ ਵੱਖ-ਵੱਖ ਪਾਰਟੀਆਂ ਕੁੰਡੀ ਪਾਉਣ ਦੀ ਕੋਸ਼ਿਸ਼ ਕਰਨਗੀਆਂ ਜਦੋਂ ਬੰਦਾ ਜਿੱਤ ਜਾਂਦਾ ਉਦੋਂ। ਬੀਜੇਪੀ, ਕਾਂਗਰਸ, ਅਕਾਲੀ ਦਲ ਸਾਰੇ ਤੁਹਾਨੂੰ ਖਿੱਚਣ ਦੀ ਕੋਸ਼ਿਸ਼ ਕਰਨਗੇ, ਫਿਰ ਕਿਹਦੇ ਨਾਲ ਜੁੜੋਗੇ?
ਇਹਨਾਂ ਦੀ ਜ਼ਰੂਰਤ ਹੀ ਨਹੀਂ ਪੈਣੀ ਮੇਰੇ ਨੇੜੇ ਆ ਜਾਣ, ਮੇਰੀ ਕੁੰਡੀ ਮੈਨੂੰ ਪਾ ਜਾਣ। ਖੱਤਰੀ ਸਾਹਿਬ ਤਾਂ
ਅੱਛਾ, ਇੰਨਾ ਮਾਣ ਹੈ ਤੁਹਾਨੂੰ ਆਪਦੇ ਆਪ?
ਬਿਲਕੁਲ, ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹਾਂ। ਇਹਨਾਂ ਜ਼ਾਲਮਾਂ ਨਾਲ, ਇਹਨਾਂ ਪਾਪੀਆਂ ਨਾਲ ਕਦੇ ਨਹੀਂ ਜਾਵਾਂਗਾ। ਜਿਹੜਾ ਮੈਨੂੰ 25 ਕਰੋੜ ਰੁਪਈਆ 5 ਸਾਲ ਦਾ ਮਿਲਿਆ ਕਰੇਗਾ, ਮੈਂ ਉਹ ਵੰਡ ਕੇ ਉਹ ਪਬਲਿਕ ਦੀ ਸੇਵਾ ਕਰਿਆ ਕਰਾਂਗਾ।
ਖੱਤਰੀ ਸਾਹਿਬ, ਤੁਸੀਂ ਅੱਜ ਐਮਪੀ ਦੀ ਚੋਣ ਲੜ ਰਹੇ ਹੋ। ਤੁਹਾਡੇ ਤੋਂ ਪਹਿਲਾਂ ਬੜੇ ਲੀਡਰਾਂ ਨੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਜਿਵੇਂ ਅੱਜ ਤੁਸੀਂ ਦਾਅਵੇ ਕਰ ਰਹੇ ਹੋ ਵੀ ਮੈਂ ਵਿਕ ਨਹੀਂ ਸਕਦਾ, ਮੈਨੂੰ ਕੋਈ ਖਰੀਦ ਨਹੀਂ ਸਕਦਾ। ਕੈਪਟਨ ਅਮਰਿੰਦਰ ਨੇ, ਸੁਨੀਲ ਜਾਖੜ ਹੋਰਾਂ ਨੇ 25-25 ਸਾਲ ਬੀਜੇਪੀ ਨੂੰ ਭੰਡਿਆ ਤੇ ਅੰਤ ਬੀਜੇਪੀ 'ਚ ਜਾ ਕੇ ਵੜ ਗਏ। ਅੱਛਾ, ਤੁਹਾਡੀ ਜਿਹੜੀ ਆਹ ਪਾਰਟੀ ਆਮ ਆਦਮੀ ਪਾਰਟੀ, ਇਹਦੇ ਕਿੰਨੇ ਸਾਰੇ ਨਾਮੀ ਲੀਡਰ ਸੀਗੇ ਜਿਹੜੇ ਦੂਜੀਆਂ ਪਾਰਟੀਆਂ ਨੂੰ ਭੰਡਦੇ ਰਹੇ, ਸੁਸ਼ੀਲ ਰਿੰਕੂ ਵਰਗੇ, ਤੇ ਬਾਅਦ 'ਚ ਉਹਨਾਂ 'ਚ ਜਾ ਕੇ ਵੜ ਗਏ। ਐਂ ਵੀ ਹੋ ਜਾਂਦਾ ਹੁੰਦਾ।
ਇਹ ਜਸਵੰਤ ਸਿੰਘ ਖੱਤਰੀ ਕਦੇ ਵੀ ਇਹ ਕੰਮ ਨਹੀਂ ਕਰੇਗਾ, ਕਿਉਂਕਿ ਮੈਂ ਜ਼ਿੰਦਗੀ 'ਚ ਗਲਤ ਕੰਮ ਹੀ ਨਹੀਂ ਕਰਦਾ ਜੀ। ਕਿਵੇਂ ਮੈਨੂੰ ਪਛਾਣਗੇ? ਇਹਨਾਂ ਦੀ ਚੂੜੀ ਜੋ ਖਸੀਂਦੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਹਨਾਂ ਦੇ ਜਿਹੜੇ ਲੱਛਣ ਹੁੰਦੇ ਨੇ, ਭ੍ਰਿਸ਼ਟਾਚਾਰੀ, ਗਲਤ ਕੰਮ ਸਾਰੇ ਜਿਹੜੇ ਨੇ ਇਹ ਕਰਦੇ ਨੇ। ਜੇ ਇਹਨਾਂ ਦੇ ਕੋਲ ਹਿੰਮਤ ਹੁੰਦੀ ਤੇ ਜਸਵੰਤ ਸਿੰਘ ਖੱਤਰੀ ਦੇ ਕੋਲ ਆਂਦੇ, ਮੇਰੇ ਨਾਲ ਮੇਰੇ ਗੱਲਾਂ ਦਾ ਮੇਰਾ ਸਾਹਮਣਾ ਤਾਂ ਕਰਦੇ। ਮੈਂ ਕਹਿੰਦਾ ਲੀਡਰ ਕੀ ਨਹੀਂ, ਭਗਵੰਤ ਮਾਨ ਆਵੇ, ਇਹਨੇ ਹੀ ਵੱਲ ਸਿਖਾਇਆ ਸੀ ਨਾ ਲੋਕਾਂ ਨੂੰ ਬੋਲਣ ਦਾ। ਇਹ ਕਹਿੰਦਾ ਸੀ ਨਾ ਪੰਜਾਬ ਬੋਲਦਾ, ਉੱਥੇ ਜਿਹੜਾ ਇਹਨੇ ਪ੍ਰੋਗਰਾਮ ਕੀਤਾ ਸੀ।
ਕਹਿੰਦਾ ਸੀ ਸਵਾਲ ਕਰੋ।
ਆ ਸਵਾਲ ਕਰੋ। ਹੁਣ ਮੈਂ ਕਹਿੰਦਾ ਵੀ ਮੇਰੇ ਨਾਲ ਆ ਕੇ ਮੱਥਾ ਲਾਵੇ ਖੱਤਰੀ ਨਾਲ, ਮੇਰੇ ਨਾਲ ਸਵਾਲ ਜਵਾਬ ਕਰੇ ਆ ਕੇ ਇਕੱਲਾ ਹੀ ਭਗਵੰਤ ਮਾਨ। ਇਹ ਛੋਟੇ ਮੋਟੇ ਲੀਡਰ ਜਿਹੜੇ ਨੇ, ਇਹ ਮੇਰਾ ਸਾਹਮਣਾ ਨਹੀਂ
ਭਗਵੰਤ ਮਾਨ ਤੇ ਤੁਹਾਡੇ ਕੀ ਵੱਡੇ ਸਵਾਲ ਨੇ ਇਸ ਟਾਈਮ? ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕਿਹੜੇ ਵੱਡੇ ਸਵਾਲ ਆ ਤੁਹਾਡੇ?
ਬਹੁਤ ਵੱਡੇ ਸਵਾਲ ਨੇ ਜੀ।
ਕਿਹੜੇ ਕਿਹੜੇ?
ਆਪਾਂ ਨੂੰ ਪਤਾ
ਕੋਈ ਤਿੰਨ ਚਾਰ।
ਮੇਨ ਗੱਲ ਤਾਂ ਇਹ ਹੈ ਵੀ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਸਾਡੀ ਜਵਾਨੀ ਨੂੰ ਖਾ ਰਿਹਾ, ਕੋਈ ਹੋਇਆ ਇਹਦਾ? ਕਿਸਾਨੀ ਦਾ ਬੁਰਾ ਹਾਲ। ਹੁਣ ਤੁਸੀਂ ਖਨੌਰੀ ਤੇ ਉੱਥੇ ਸ਼ੰਭੂ ਬਾਰਡਰ ਤੇ, ਉੱਥੇ ਕੌਣ ਸੀ? ਪੰਜਾਬ ਸੀ ਨਾ।
ਇਹਨਾਂ ਨੇ ਕਿਉਂ ਰੋਕਿਆ ਮੇਰੇ ਕਿਸਾਨਾਂ ਨੂੰ ਉੱਥੇ? ਕਿਉਂ ਸਿੱਧੀਆਂ ਗੋਲੀਆਂ ਚਲਾਈਆਂ ਇਹਨਾਂ ਨੇ? ਕੀ ਅਸੀਂ ਅੱਤਵਾਦੀ ਸੀ, ਵੱਖਵਾਦੀ ਸੀ? ਜੇ ਗੋਲੀਆਂ ਚਲਾਉਣੀਆਂ ਐਡੀ ਹਿੰਮਤ, ਫਿਰ ਉਧਰ ਹੋਰ ਕਿਸੇ ਦੁਸ਼ਮਣਾਂ ਵਾਲੇ ਪਾਸੇ ਗੱਲ ਕਰਨ। ਇਹ ਤਾਂ ਮੇਰੇ ਪੰਜਾਬ ਦੇ ਕਿਸਾਨ ਸੀ ਨਾ, ਜਿਨ੍ਹਾਂ ਤੇ ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ। 700-800 ਕਿਸਾਨ ਜਿਹੜਾ ਮੇਰਾ ਇਹਨਾਂ ਨੇ ਫੜ ਕੇ ਮਾਰਤਾ ਇਹਨਾਂ ਲੋਕਾਂ ਨੇ ਜੀ। ਇਹ ਸਭ ਰਲੇ ਹੋਏ ਨੇ ਅੰਦਰ ਖਾਤੇ, ਕੋਈ ਅਲੱਗ ਨਹੀਂ ਹੈਗਾ ਜੀ।
ਪਰ ਜਿਹੜੇ ਬੀਜੇਪੀ ਦੇ ਕੈਂਡੀਡੇਟ ਨੇ, ਖਾਸ ਕਰ ਮੈਂ ਹੰਸਰਾਜ ਹੰਸ ਦੀ 2 ਦਿਨ ਪਹਿਲਾਂ ਇੰਟਰਵਿਊ ਕੀਤੀ ਹੈ। ਮੇਰੀ ਇੰਟਰਵਿਊ 'ਚ ਉਹ ਕਹਿੰਦਾ ਹੈ ਕਿ, ਕਹਿੰਦਾ, ਡਾਕਟਰ ਸਾਹਿਬ, ਯੁੱਗ ਪਲਟੇਗਾ, ਯੁੱਗ। ਤੁਸੀਂ ਦੇਖਿਓ, ਥੋੜੇ ਦਿਨਾਂ ਤੱਕ ਤੀਜੀ ਵਾਰ ਬੀਜੇਪੀ ਦੀ ਸਰਕਾਰ ਬਣ ਰਹੀ ਤੇ ਹੁਣ ਅਸੀਂ ਯੁੱਗ ਪਲਟ ਦੇਣਾ।
ਯੁੱਗ ਤਾਂ ਇਹਨੇ ਪਬਲਿਕ ਨੇ ਪਲਟਣਾ ਜੀ। ਮੈਂ ਤਾਂ ਅੱਗੇ ਕਹਿੰਦਾ, ਇਹ ਪਬਲਿਕ ਦੇ ਹੱਥ ਦੇ ਵਿੱਚ ਪਾਵਰ ਹੈ। ਕਿਉਂ ਇਹ ਦਿਮਾਗ ਇਹਨਾਂ ਦਾ ਲੋਕਾਂ ਦਾ ਜਿਹੜਾ ਖਰਾਬ ਹੋਇਆ ਪਿਆ?
ਪਰ ਬੀਜੇਪੀ ਇਹ ਦਾਅਵਾ ਕਰਦੀ ਵੀ ਤੀਜੀ ਵਾਰ ਜੇ ਸਾਨੂੰ ਬਣਾ ਦੋਗੇ ਤੇ ਫਿਰ ਯੁੱਗ ਪਲਟ ਜਾਏਗਾ, ਫਿਰ ਕ੍ਰਾਂਤੀ ਆ ਜਾਏਗੀ।
ਕੋਈ ਯੁੱਗ ਨਹੀਂ ਪਲਟੇਗਾ, ਇਹਨਾਂ ਲੋਕਾਂ ਦਾ ਬੁਰਾ ਹਾਲ ਹੋ ਜਾਏਗਾ, ਕਿਸਾਨੀ ਜਿਹੜੀ ਬਰਬਾਦ ਹੋ ਜਾਏਗੀ, ਜਵਾਨੀ ਸਾਡੀ ਬਰਬਾਦ ਹੋ ਜਾਏਗੀ, ਕੁਝ ਨਹੀਂ ਹੋਵੇਗਾ, ਸਭ ਇਹ ਬਰਬਾਦ ਕਰਕੇ ਰੱਖ ਦੇਣਗੇ ਜੀ ਪੰਜਾਬ ਨੂੰ ਜੀ, ਇਹ ਖਾਸ ਤੌਰ ਤੇ।
ਤੁਹਾਡੇ ਹਲਕੇ ਦੇ ਵਿੱਚ ਜਿਹੜੇ ਉਮੀਦਵਾਰ ਬਾਕੀ ਖੜੇ ਨੇ, ਜੇ ਮੈਂ ਤੁਹਾਨੂੰ ਇਮਾਨਦਾਰੀ ਨਾਲ ਪੁੱਛਾਂ ਤੇ ਕਿਹਦੀ ਕਿਹਦੀ ਟੱਕਰ ਮੰਨਦੇ ਹੋ?
ਵੇਖੋ, ਮੈਂ ਤਾਂ ਚੋਰਾਂ ਠੱਗਾਂ ਨਾਲ ਤਾਂ ਮੇਰਾ ਮੁਕਾਬਲਾ ਹੀ ਨਹੀਂ, ਮੇਰੀ ਤਾਂ ਸੱਚ ਦੀ ਟੱਕਰ ਹੈ ਜੀ, ਮੇਰੀ ਤਾਂ ਪਰਮਾਤਮਾ ਨੇ ਹੱਥ ਕੀ ਮੇਰੇ ਤੇ ਮਿਹਰ ਹੈ ਜੀ।
ਚੋਰ ਠੱਗ ਕੌਣ ਹੈ?
ਸਾਰੇ ਚੋਰ ਠੱਗ ਹੀ ਨੇ ਜੀ। ਕੋਈ ਹੈਗਾ ਇਮਾਨਦਾਰ ਤੇ ਮੇਰੇ ਸਾਹਮਣੇ ਆ ਕੇ ਮੇਰੇ ਨਾਲ ਗੱਲ ਕਰੇ।
ਬੀਜੇਪੀ ਦਾ ਉਮੀਦਵਾਰ ਰਾਣਾ ਸੋਢੀ ਹੈ, ਪਹਿਲਾਂ ਉਹ ਕਾਂਗਰਸ ਵੱਲੋਂ ਸੀ, ਹੁਣ ਬੀਜੇਪੀ ਵੱਲੋਂ ਹੋ ਗਿਆ, ਉਹਦੇ ਬਾਰੇ ਕੀ ਖਿਆਲ ਹੈ?
ਉਹਦੇ ਬਾਰੇ ਖਿਆਲ ਇਹ ਹੀ ਹੈ ਵੀ 20 ਸਾਲ ਹੋ ਗਏ, ਸਾਨੂੰ ਸ਼ਰਮ ਆਣੀ ਚਾਹੀਦੀ ਜੇ ਪਬਲਿਕ ਨੇ ਜਿਹੜੇ ਉਹਨਾਂ ਨੂੰ ਆਪਦੇ ਹੱਥਾਂ ਤੇ ਚੱਕੀ ਰੱਖਿਆ, ਤਲੀਆਂ ਤੇ ਚੱਕੀ ਰੱਖਿਆ, ਤੇ 20 ਸਾਲ ਸਾਡੇ ਤੇ, ਮੈਂ ਗੱਲ ਤਾਂ ਫਿਰ ਉਹ ਹੀ ਆ ਗਈ ਨਾ ਵੀ ਇਹਨਾਂ ਦੀ ਚੂੜੀ ਕਸੀਂਦੀ ਹੈ ਜੀ। ਇਹਨਾਂ ਨੇ ਮਾਲ ਛਕਿਆ, ਭ੍ਰਿਸ਼ਟਾਚਾਰੀ, ਪਤਾ ਨਹੀਂ ਕੀ ਦੇ ਕੀ ਇਹਨਾਂ ਨੇ ਕੰਮ ਕੀਤੇ ਹੋਏ ਨੇ, ਤੇ ਇਸੇ ਦੀ ਵਜ੍ਹਾ ਕਰਕੇ ਹੀ ਉਹ ਜਿਹੜੇ ਨੇ ਹੁਣ ਵੇਖਦੇ ਪਏ ਕਿਸਾਨ ਆਪਣੇ ਕੀ ਹਾਲ ਉਹਨਾਂ ਦੇ ਕਰਦੇ ਪਏ ਨੇ ਜੀ। ਜਿਹੜਾ ਕੁਝ ਉਹ ਕਰ ਰਹੇ ਨੇ, ਕੱਲ ਪਰਸੋਂ ਇੱਥੇ ਪਤਾ ਲੱਗਦਾ ਹੈ ਬਾਜ਼ਾਰ ਦੇ ਵਿੱਚੋਂ ਸਭ ਦਿਹਾੜੀ ਤੇ ਚੱਲ ਰਿਹਾ, ਪੈਸੇ ਨਾਲ ਹੀ ਸਾਰਾ ਕੰਮ ਚੱਲ ਰਿਹਾ ਹੈ। ਕੋਈ ਵੀ ਇਮਾਨਦਾਰ ਬੰਦਾ ਇਹਨਾਂ ਦੇ ਨਾਲ ਨਹੀਂ ਚੱਲੇਗਾ ਜੀ, ਕੋਈ ਵੀ ਇਹਨਾਂ ਨੂੰ ਵੋਟ ਨਹੀਂ ਪਾਏਗਾ ਜੀ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਵੀ ਹੈ। ਪੈਸੇ ਨਾਲ ਇਹ ਜੋ ਮਰਜ਼ੀ ਕਰ ਲੈਣ, ਲੇਕਿਨ ਮੈਂ ਕਹਿੰਦਾ ਪੈਸੇ ਨਾਲ ਵੀ ਨਹੀਂ ਵੋਟ ਪਾਣਗੇ, ਜਿੱਥੋਂ ਤੱਕ ਮੇਰਾ ਆਈਡੀਆ ਹੈ।
ਪਰ ਦੇਖੋ, ਤੁਹਾਡੇ ਮੁਕਾਬਲੇ 'ਚ ਬੜੇ ਅਮੀਰ ਬੰਦੇ ਚੋਣ ਲੜ ਰਹੇ ਨੇ। ਰਾਣਾ ਸੋਢੀ ਇਸ ਵਕਤ ਬਹੁਤ ਅਮੀਰ ਆਦਮੀ ਹੈ। ਜਿਹੜੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਨੇ, ਮਤਲਬ ਅਕਾਲੀ ਦਲ ਦਾ ਕੈਂਡੀਡੇਟ ਮਾਨ ਹੈ ਜਿਹੜਾ, ਉਹ ਬਹੁਤ ਅਮੀਰ ਆਦਮੀ ਹੈ। ਜਿਹੜਾ ਆਮ ਆਦਮੀ ਪਾਰਟੀ ਦਾ ਕਾਕਾ ਬਰਾੜ ਕਹਿ ਲਓ, ਇਸ ਟਾਈਮ ਉਹ ਵੀ ਵਜ਼ਾਰਤ 'ਚ ਹੈ, ਸੱਤਾ 'ਚ ਹੈ। ਤੇ ਤੁਸੀਂ ਇੱਕ ਨਾਰਮਲ ਜੇ, ਆਮ ਜੇ, ਮਿਹਨਤੀ ਜੇ ਬੰਦੇ ਹੋ, ਤੁਹਾਨੂੰ ਲੱਗਦਾ ਤੁਸੀਂ ਵੋਟਾਂ ਦੇ ਵਿੱਚ ਉਹਨਾਂ ਦਾ ਮੁਕਾਬਲਾ ਕਰ ਸਕਦੇ ਹੋ?
ਮੈਂ ਤਾਂ ਬਾਰ-ਬਾਰ ਇੱਕੋ ਬੇਨਤੀ ਕਰ ਰਿਹਾ ਜੀ, ਵੋਟਾਂ ਵੀ ਇਹਨਾਂ ਦੀਆਂ ਨੇ ਜੀ, ਉਹਨਾਂ ਦੀਆਂ ਥੋੜ੍ਹੀਆਂ ਵੋਟਾਂ ਨੇ ਜੀ।
ਪਰ ਅਕਸਰ ਇੰਜ ਹੁੰਦਾ ਕਿ ਸਾਡੀ ਵਿਚਾਰੀ ਜਿਹੜੀ ਜਨਤਾ ਹੈ ਨਾ, ਇਹਨਾਂ ਨੂੰ ਸਿਸਟਮ ਨੇ ਗਰੀਬੀ 'ਚ ਰੱਖਿਆ ਤੇ ਨਾਲੇ ਇਹਨਾਂ ਦੀ ਚੇਤਨਾ ਨਹੀਂ ਵਧਣ ਦਿੱਤੀ, ਤੇ ਗਰੀਬੀ ਤੇ ਘੱਟ ਚੇਤਨਾ ਦਾ ਫਾਇਦਾ ਹਮੇਸ਼ਾ ਕਰੋੜਪਤੀ ਲੋਕ ਉਠਾਉਂਦੇ ਆ ਵੋਟਾਂ 'ਚ।
ਪਰ ਮੈਂ ਕਹਿੰਦਾ ਵੀ ਹੁਣ ਪਬਲਿਕ ਜਿਹੜੀ ਹੈ ਜਾਗਰੂਕ ਹੋ ਰਹੀ ਹੈ, ਪਬਲਿਕ ਇਸ ਤਰ੍ਹਾਂ ਨਹੀਂ ਕਰੇਗੀ। ਪਬਲਿਕ ਜਿਹੜੀ ਆਪਦੇ ਦੁੱਖ ਸੁੱਖ ਦਾ ਸਾਥੀ ਹੈ, ਜਿਹੜਾ ਹਰ ਵੇਲੇ ਇਹਨਾਂ ਦੇ ਨਾਲ ਖੜਨ ਵਾਲਾ ਹੈ, ਲੜਨ ਵਾਲਾ ਹੈ, ਪਬਲਿਕ ਜਿਹੜੀ ਹੈ ਉਸ ਬੰਦੇ ਦਾ ਸਾਥ ਦੇਵੇਗੀ, ਕਿਉਂਕਿ ਇਹ ਲੋਕਾਂ ਨੇ ਤਾਂ ਸਾਡਾ ਨੁਕਸਾਨ ਹੀ ਕੀਤਾ। ਜਦੋਂ ਤੋਂ ਸਾਡੇ ਕੋਲ ਵੋਟਾਂ ਲੈ ਜਾਂਦੇ ਨੇ, ਸਾਨੂੰ ਬੁੱਧੂ ਬਣਾਉਂਦੇ ਨੇ, ਬੁੱਧੂ ਬਣਾ ਕੇ ਚਲੇ ਜਾਂਦੇ ਨੇ। 75 ਸਾਲਾਂ ਦਾ ਇਹੋ ਹਾਲ ਹੀ ਚੱਲੀ ਜਾਂਦਾ ਹੈ ਜੀ। ਅਜੇ ਤੱਕ ਸਾਡੇ ਗਲੀਆਂ ਨਾਲੀਆਂ ਜਿਹੜੀਆਂ ਨੇ ਉਹ ਹੀ ਨਹੀਂ ਕੰਪਲੀਟ ਹੋਈਆਂ। ਕੱਲ੍ਹ ਵੀ ਮੈਂ ਉੱਥੇ ਰੁਕਣਾ ਬਹਾਦਰ ਜਾ ਕੇ ਆਇਆ, ਉੱਥੇ ਵੀ ਮੈਂ ਵੀਡੀਓ ਬਣਾਉਣੀ, ਸਾਰਾ ਸੜਕਾਂ ਦੇ ਉੱਤੇ ਪਾਣੀ ਚੱਲਿਆ ਫਿਰਦਾ ਹੈ ਜੀ। ਕੁਛ ਨਹੀਂ ਹੈਗਾ ਜੀ, ਸਿਰਫ ਲੜਾਉਂਦੇ ਨੇ, ਪੜਾਉਂਦੇ ਨੇ, ਹੋਰ ਇਹਨਾਂ ਲੋਕਾਂ ਦੇ ਪੱਲੇ ਕੁਛ ਨਹੀਂ ਹੈਗਾ। ਪਬਲਿਕ ਮੇਰੀ ਜਾਗਰੂਕ ਹੈ, ਇਹ ਸਿਆਣੀ ਹੋਣੀ ਚਾਹੀਦੀ ਹੈ। ਆਉਣ ਵਾਲੇ ਬੱਚਿਆਂ ਨੂੰ ਬਚਾਉਣਾ ਚਾਹੀਦਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ ਚਾਹੀਦਾ ਹੈ, ਸਾਡੀ ਜਵਾਨੀ ਨੂੰ ਬਚਾਉਣਾ ਚਾਹੀਦਾ, ਸਾਡੀ ਕਿਸਾਨੀ ਨੂੰ ਬਚਾਉਣਾ ਚਾਹੀਦਾ ਹੈ। ਤੇ ਇਸੇ ਵਜ੍ਹਾ ਕਰਕੇ ਇਹਨਾਂ ਨੂੰ ਵੋਟ ਜਿਹੜੀ ਹੈ ਨਾ ਕਿਸੇ ਵੀ ਪਾਰਟੀ
ਮੰਨ ਲਓ ਤੁਸੀਂ ਇਕੱਲੇ ਜਿੱਤ ਵੀ ਜਾਂਦੇ ਹੋ, 543 MP ਹੁੰਦੇ ਆ ਲੋਕ ਸਭਾ 'ਚ।
ਹਾਂਜੀ। ਹਾਂਜੀ।
543 ਚੋਂ ਇੱਕ ਤੁਸੀਂ ਜਿੱਤ ਕੇ ਬਾਕੀ 542 ਬਚੇ।
ਹਾਂਜੀ।
ਤੁਸੀਂ ਇਕੱਲੇ ਜਾ ਕੇ ਕੀ ਕਰੋਗੇ ਜੇ ਤੁਹਾਡੀ ਕਿਸੇ ਨੇ ਗੱਲ ਹੀ ਨਾ ਸੁਣੀ?
ਮੈਂ ਸਿੰਘ ਜਿਹੜਾ ਖਾਲਸਾ ਉਹ ਤਾਂ 1.25 ਲੱਖ ਨਾਲ ਇਕੱਲਾ ਲੜ ਜਾਂਦਾ ਜੀ, ਲੜੂੰਗਾ। ਤੇ ਹੁਣ ਵੀ ਮੈਂ ਇਕੱਲਾ ਹੀ ਲੜ ਰਿਹਾ ਨਾ, 1.25 ਲੱਖ ਨਾਲ ਖਾਲਸਾ ਲੜੇਗਾ ਜੀ।
ਮਤਲਬ 1.25 ਲੱਖ ਨਾਲ ਲੜ ਜਾਂਦਾ, ਉੱਥੇ ਤਾਂ 542 ਨੇ।
ਤੇ ਉਹ 542 ਤਾਂ ਕੁਛ ਨਹੀਂ, 1.25 ਲੱਖ ਜ਼ਿਆਦਾ ਹੁੰਦਾ ਜੀ।
ਮੈਂ ਉਹੀ ਗੱਲ ਕਰ ਤੁਹਾਨੂੰ ਐ ਲੱਗਦਾ ਕਿ ਉਹ ਕੁਝ ਵੀ ਨਹੀਂ ਤੁਹਾਡੀ ਤਾਕਤ ਅੱਗੇ?
ਹਾਂ, ਫਿਰ ਮੈਂ ਲੜੂੰਗਾ। ਵੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰਾ ਪਰਿਵਾਰ ਵਾਰਤਾ ਨਾ ਜੀ। ਮੈਂ ਤਾਂ ਗੁਰੂ ਗੋਬਿੰਦ ਸਿੰਘ ਦਾ ਬੱਚਾ, ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ। ਸਿਰ ਲਵਾ ਦਿਆਂਗਾ ਪਰ ਝੁਕਾਂਗਾ ਨਹੀਂ ਕਦੇ ਵੀ ਕਿਸੇ ਦੇ ਸਾਹਮਣੇ, ਨਾ ਹੀ ਜ਼ਿੰਦਗੀ 'ਚ ਗਲਤ ਕੰਮ ਕਰਾਂਗਾ ਜੀ, ਲੜਾਂਗਾ ਮੈਂ ਤਾਂ ਜੀ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਰਾਤ ਦੇ 9, 9:15 ਦਾ ਟਾਈਮ ਹੈ ਔਰ ਇਹ ਆਜ਼ਾਦ ਉਮੀਦਵਾਰ ਜਸਵੰਤ ਸਿੰਘ ਖੱਤਰੀ ਇੱਥੇ ਪ੍ਰਚਾਰ ਕਰ ਰਹੇ ਨੇ ਔਰ ਕਾਫੀ ਜਨਤਾ ਜਿਹੜੀ ਆ ਉਹ ਇੱਥੇ ਇਕੱਠੀ ਹੋਈ ਹੋਈ ਆ। ਤੇ ਖੱਤਰੀ ਸਾਹਿਬ ਨੇ ਗੱਲਾਂ ਕੀਤੀਆਂ ਨੇ, ਉਹਨਾਂ ਨੇ ਕਿਹਾ ਅੱਜ ਤੱਕ ਹਰ ਪਾਰਟੀ ਦੇ ਹਰ ਉਮੀਦਵਾਰ ਨੇ ਲੋਕਾਂ ਨੂੰ ਬੇਵਕੂਫ ਬਣਾਇਆ, ਠੱਗਿਆ ਔਰ ਛਲਿਆ, ਔਰ ਉਹ ਕਹਿੰਦੇ ਮੇਰੀ ਲੜਾਈ ਜਿਹੜੀ ਆ ਉਹ ਇਸ ਛਲ ਕਪਟ ਦੇ ਖਿਲਾਫ ਹੈ। ਖੱਤਰੀ ਸਾਹਿਬ, ਬਹੁਤ ਮਿਹਰਬਾਨੀ, ਸ਼ੁਕਰੀਆ।
ਇੱਕ ਮੈਂ ਤੁਹਾਨੂੰ ਹੋਰ ਸਵਾਲ ਥੋੜ੍ਹਾ ਜਿਹਾ ਕਰਨਾ ਚਾਹੁੰਦਾ। ਮੈਂ ਬੇਨਤੀ ਕਰਨਾ ਚਾਹਣਾ, ਜਿਹੜੇ ਮੇਰੇ ਵਲੰਟੀਅਰ ਵੀਰ ਨੇ, ਜਿਹੜੇ ਰੁੱਸ ਕੇ ਘਰਾਂ ਦੇ ਵਿੱਚ ਬੈਠੇ ਨੇ ਆਮ ਆਦਮੀ ਪਾਰਟੀ ਵਾਲੇ, ਸਾਥੀਓ, ਬਾਹਰ ਨਿਕਲ ਕੇ ਜੰਗ ਲੜਨੀ ਪਵੇਗੀ, ਲੜਾਈ ਲੜਨੀ ਪਵੇਗੀ। ਪਹਿਲੇ ਉਹਨਾਂ ਦੇ ਲੜੀ ਸੀ ਨਾਲ, ਹੁਣ ਇਹ ਵੀ ਰਲ ਗਏ ਨੇ, ਇਹਨਾਂ ਦੇ ਵੀ ਬਰਖਲਾਫ ਲੜਾਈ ਲੜਨੀ ਪਵੇਗੀ, ਕਿਉਂਕਿ ਇਹਨਾਂ ਨੇ ਸਾਨੂੰ ਗਰੀਬਾਂ ਨੂੰ ਰੋਲਿਆ, ਸਾਨੂੰ ਵਰਤਿਆ, ਸਾਡੇ ਕਿਸੇ ਦੇ ਨੂੰ ਵੀ ਪੱਲੇ ਨਹੀਂ ਕੁਛ ਵੀ ਪਾਇਆ। ਮੈਂ ਖਾਸ ਤੌਰ ਤੇ ਜਿੰਨੇ ਮੇਰੇ ਵਲੰਟੀਅਰ ਵੀਰ ਨੇ ਘਰਾਂ ਦੇ ਵਿੱਚ ਬੈਠੇ ਨੇ, ਖਾਸ ਤੌਰ ਤੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀ ਵਰਗ ਨੂੰ ਇੱਕ ਮੈਂ ਬੇਨਤੀ ਹੋਰ ਕਰਨਾ ਚਾਹਣਾ ਆਜ਼ਾਦ ਸਾਹਿਬ, ਵੀ ਮੈਂ ਇੱਕ ਕਹਿਣਾ ਵੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਨੇ ਜਿਹੜਾ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਹੈ, ਬੜੀ ਔਖੀ ਸਾਨੂੰ ਆਜ਼ਾਦੀ ਮਿਲੀ ਹੈ, ਇਹ ਵੋਟ ਦਾ ਅਧਿਕਾਰ ਮਿਲਿਆ ਹੈ। ਮੈਂ ਸਾਰੇ ਵੀਰਾਂ ਨੂੰ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰਨਾ ਕਿ ਸਾਥੀਓ, ਮੇਰੇ ਵਾਸਤੇ ਪੜਤਾਲ ਲਾਜ਼ਮੀ ਕਰ ਲਿਆ ਜੇ ਵੀ ਜਸਵੰਤ ਸਿੰਘ ਖੱਤਰੀ ਕਿਤੇ ਚੋਰ, ਬੇਈਮਾਨ, ਠੱਗ ਬੰਦਾ ਤਾਂ ਨਹੀਂ। ਜੇ ਇੱਕ ਵੀ ਬੰਦਾ ਕੋਈ ਕਹਿ ਦੇਵੇ ਕਿਸੇ ਪਾਸੋਂ ਵੀ ਜਸਵੰਤ ਸਿੰਘ ਖੱਤਰੀ ਨੇ 100 ਰੁਪਏ ਦਾ ਕਿਸੇ ਕੋਲੋਂ ਪੈਟਰੋਲ ਵੀ ਪਵਾਇਆ ਹੈ, ਤੇ ਭਰਾਓ ਮੈਂ ਹੱਥ ਜੋੜ ਕੇ ਕਹਿਣਾ ਵੀ ਮੈਨੂੰ ਵੋਟ ਨਾ ਪਾਇਓ। ਐਦੋਂ ਉੱਤੇ ਹੋਰ ਮੈਂ ਕੋਈ ਗਾਰੰਟੀ ਨਹੀਂ ਦੇ ਸਕਦਾ। ਕੋਈ ਵੀ ਇੱਕ ਪਰਸਨ ਕਹਿ ਦੇਵੇ ਵੀ ਖੱਤਰੀ ਸਾਹਿਬ ਨੇ ਕਿਸੇ ਕੋਲ ਕਦੇ 100 ਦਾ ਪੈਟਰੋਲ ਵੀ ਪਵਾਇਆ ਹੈ, ਤੇ ਹੱਥ ਜੋੜ ਕੇ ਇਹੋ ਬੇਨਤੀ ਕਿ ਮੈਨੂੰ ਵੋਟ ਨਾ ਪਾਇਓ। ਤੇ ਜੇ ਕਹਿ ਦੇਣ ਵੀ ਖੱਤਰੀ ਸਾਹਿਬ ਇਮਾਨਦਾਰ ਬੰਦੇ ਨੇ, ਲੋਕਾਂ ਦੀਆਂ ਲੜਾਈਆਂ ਲੜਨ ਵਾਲੇ ਨੇ, ਤੇ ਫਿਰ ਸਾਥੀਓ ਫੋਨ ਚੱਕ ਲਓ, ਜਿੱਥੇ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਜਾਣ ਪਛਾਣ ਹੈ, ਸਾਰਿਆਂ ਨੂੰ ਕਹਿ ਦਿਓ ਡੰਕੇ ਦੀ ਚੋਟ ਤੇ ਮੋਹਰ ਲਾ ਦਿਓ, ਚੋਣ ਨਿਸ਼ਾਨ ਕੈਂਚੀ ਤੇ 25 ਨੰਬਰ ਤੇ ਜੀ।
ਅੱਛਾ, ਕੈਂਚੀ ਤੁਹਾਡਾ ਚੋਣ ਨਿਸ਼ਾਨ?
ਚੋਣ ਨਿਸ਼ਾਨ ਕੈਂਚੀ।
ਇਹ ਕੈਂਚੀ ਫਿਰ ਕਿਹਨੂੰ ਕਿਹਨੂੰ ਕੱਟੇਗੀ?
ਮੈਂ ਕਹਿੰਦਾ ਸਾਰਿਆਂ ਦੀ ਜੜ੍ਹਾਂ ਕੱਟ ਦਿਆਂਗੇ ਜਿਹੜੇ ਭ੍ਰਿਸ਼ਟਾਚਾਰੀ ਨੇ, ਚੋਰ ਨੇ, ਨਸ਼ਈ ਨੇ, ਪੰਜਾਬ ਦਾ ਬੇੜਾ ਗਰਕ ਕਰਨ।
ਇਹ ਕੈਂਚੀ ਝਾੜੂ ਨੂੰ ਵੀ ਕੱਟੇਗੀ?
ਮੈਂ ਕਹਿੰਦਾ ਤੀਲਾ ਤੀਲਾ ਕਰ ਦਿਆਂਗਾ ਜੀ, ਖਿਲਾਰ ਦਿਆਂਗਾ ਜੀ।
ਪੰਜੇ ਨੂੰ ਵੀ ਵਿਚਾਲਿਓਂ ਕੱਟੇਗੀ?
ਸਭ ਨੂੰ, ਸਭ ਨੂੰ ਜੀ।
ਤੱਕੜੀ ਨੂੰ?
ਮੈਂ ਕਹਿੰਦਾ ਸਭ ਨੂੰ, ਕੋਈ ਵੀ ਭ੍ਰਿਸ਼ਟਾਚਾਰੀ ਜਿਹੜਾ ਗੰਦਾ ਬੰਦਾ ਪੰਜਾਬ ਦਾ ਬੇੜਾ ਗਰਕ ਕਰਨ ਵਾਲਾ, ਹਿੰਦੁਸਤਾਨ ਦਾ ਬੇੜਾ ਗਰਕ ਕਰਨ ਵਾਲਾ, ਮੈਂ ਇਹਨਾਂ ਸਾਰਿਆਂ ਦੀ ਜੜ੍ਹਾਂ ਕੱਟਾਂਗਾ। ਪਰ ਆ ਪਬਲਿਕ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਮੈਨੂੰ ਜਿਤਾਉਣਾ ਹੈ, ਇਹਨਾਂ ਦੇ ਨਾਲ ਮੈਂ ਰਲ ਕੇ ਲੜਾਈ ਲੜਨੀ ਹੈ ਤੇ ਗੰਦੇ ਸਿਸਟਮ ਨੂੰ ਖਤਮ ਕਰਾਂਗਾ, ਕੋਈ ਚੰਗਾ ਸਿਸਟਮ ਲੈ ਕੇ ਆਵਾਂਗਾ, ਚਾਹੇ ਮੈਂ ਇਕੱਲਾ ਹੀ ਕਿਉਂ ਨਹੀਂ ਹੈਗਾ ਜੀ।
ਧੰਨਵਾਦ ਖੱਤਰੀ ਸਾਹਿਬ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਇੰਨੀ ਗਰਮੀ ਦੇ ਵਿੱਚ ਤੁਸੀਂ ਸਮਾਂ ਕੱਢਿਆ, ਕਿੰਨੀ ਦੂਰੋਂ ਆਏ ਹੋ। ਮੈਂ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਚਾਹਨਾ ਕਿ ਤੁਸੀਂ, ਮੈਂ ਜਦੋਂ ਵੀ ਬੁਲਾਇਆ, ਤੁਸੀਂ ਮੇਰੇ ਕੋਲ ਪਹੁੰਚੇ ਔਰ ਮੇਰੀ ਗੱਲ ਜਿਹੜੀ ਹੈ ਤੁਸੀਂ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਪਹੁੰਚਾ ਦਿਓਗੇ ਤੇ ਹੋ ਸਕਦਾ ਹੈ ਤੁਹਾਡੀ ਬਦੌਲਤ ਹੀ ਇਹ ਮੇਰੀ ਜਿੱਤ ਵੀ ਹੋ ਜਾਵੇ। ਇਹ ਤੁਹਾਡੀ ਬਦੌਲਤ ਹੀ ਸਾਰੀ ਹੋ। ਪੱਤਰਕਾਰ ਜਿਹੜੇ ਹੁੰਦੇ ਨੇ ਵੀਰ, ਇਹ ਬਹੁਤ ਵਧੀਆ ਹੁੰਦੇ ਨੇ, ਇਹ ਚਾਹਵਣ ਤਾਂ ਉੱਪਰ, ਇਹ ਚਾਹਵਣ ਤਾਂ ਥੱਲੇ।
ਪਰ ਮੀਡੀਆ ਵੀ ਇਸ ਟਾਈਮ ਬਹੁਤ ਵੱਡੇ ਪੱਧਰ ਤੇ ਵਿਕਾਊ ਹੈ ਜੀ, ਮੀਡੀਆ ਵੀ ਬਹੁਤ ਗੰਦਾ ਰੋਲ ਅਦਾ ਕਰ ਰਿਹਾ ਹੈ।
ਮੈਂ ਕਹਿੰਦਾ ਇਹ ਗੱਲ ਤੁਸੀਂ ਵਾਕਿਆ ਹੁਣ ਫੇਰ ਪੁੱਛ ਲਈ ਏ। ਮੈਂ ਬੜਾ ਜ਼ੋਰ ਲਾਇਆ ਜੀ, ਇੱਕ ਵੀ ਜਿਹੜਾ ਮੇਰਾ ਵੀਰ ਹੈ, ਮੇਰਾ ਭਰਾ ਹੈ, ਉਹਨਾਂ ਨੇ ਮੇਰੀ ਬਾਂਹ ਨਹੀਂ ਫੜੀ।
ਪੱਤਰਕਾਰਾਂ ਨੇ।
ਮੈਂ ਬੜਾ ਜ਼ੋਰ ਲਾਇਆ, ਪਰ ਗਰੀਬੀ ਦਾ ਵਾ, ਜਿਵੇਂ ਕਹਿੰਦੇ ਨੇ ਕੌਣ ਹੈ, ਉਹ ਤਾਂ ਅਮੀਰਾਂ ਦੇ ਨੇ, ਜਿੱਥੋਂ ਮਾਲ ਮਿਲਣਾ ਬਸ ਠੰਡੇ ਏਸੀਆਂ ਦੇ ਵਿੱਚ, ਗੱਡੀਆਂ ਦੇ ਵਿੱਚ। ਲੇਕਿਨ ਮੈਂ ਬਾਰ-ਬਾਰ ਕਰਨਾ ਬੇਨਤੀ ਕਿ ਉਹਨਾਂ ਦੇ ਪੱਲੇ ਕੁਝ ਨਹੀਂ, ਪਬਲਿਕ ਇਹ ਆ ਮੇਰੀ ਜਿਹੜੀ ਗਰਮੀ ਦੇ ਵਿੱਚ ਬੈਠੀ।
ਸੱਚਮੁੱਚ ਖੱਤਰੀ ਸਾਹਿਬ ਨੇ ਇਹ ਗੱਲ ਕੌੜਾ ਸੱਚ ਬੋਲੀ ਹੈ ਕਿ ਇਸ ਟਾਈਮ ਮੀਡੀਆ ਹੀ ਸਭ ਤੋਂ ਘਟੀਆ ਰੋਲ ਅਦਾ ਕਰ ਰਿਹਾ। ਲੋਕਾਂ ਨੂੰ ਗੁੰਮਰਾਹ ਕਰਨ 'ਚ, ਲੋਕਾਂ ਨੂੰ ਝੂਠ ਵਿਖਾਉਣ, ਝੂਠ ਪਰੋਸਣ ਦੇ ਵਿੱਚ ਮੀਡੀਆ ਦਾ ਵੱਡਾ ਰੋਲ ਹੈ। ਪੱਤਰਕਾਰਤਾ ਬਹੁਤ ਉੱਚਾ ਸੁੱਚਾ ਤੇ ਸੰਘਰਸ਼ੀਲ ਕਿੱਤਾ ਹੈ, ਪਰ ਜਦੋਂ ਪੱਤਰਕਾਰ ਪਾਲਤੂ ਕੁੱਤੇ ਬਣਦੇ ਨੇ ਤਾਂ ਉਸ ਵਕਤ ਉਹ ਦੇਸ਼ ਦਾ, ਸਮਾਜ ਦਾ ਬੇੜਾ ਗਰਕ ਕਰ ਰਹੇ ਹੁੰਦੇ ਨੇ। ਸੱਚੀ ਪੱਤਰਕਾਰਤਾ ਨੂੰ ਸਲਾਮ ਕਰਦੇ ਹਾਂ, ਪਰ ਪਾਲਤੂਆਂ ਨੂੰ ਲਾਹਨਤ ਵੀ ਪਾਉਂਦੇ ਹਾਂ। ਮਿੱਤਰ ਪਿਆਰਿਓ, ਤੁਸੀਂ ਸੁਣਿਆ, ਖੱਤਰੀ ਸਾਹਿਬ ਆਜ਼ਾਦ ਉਮੀਦਵਾਰ ਨੇ ਫਿਰੋਜ਼ਪੁਰ ਤੋਂ। ਬਹੁਤ ਵੱਡੀਆਂ ਗੱਲਾਂ ਨੇ ਇਹਨਾਂ ਦੀਆਂ, ਬਹੁਤ ਵੱਡੇ ਵੱਡੇ ਦਾਅਵੇ ਨੇ ਔਰ ਇਹ ਕਹਿੰਦੇ ਨੇ ਕਿ ਮੈਂ ਇਸ ਸਿਸਟਮ ਦੇ ਨਾਲ ਲੜਾਈ ਲੜਨ ਦੇ ਲਈ election 'ਚ ਆਇਆ।
ਭਾਵੇਂ ਮਾਰਕ ਟਵੇਨ ਨੇ ਲਿਖਿਆ ਸੀ ਕਿ ਜੇਕਰ ਵੋਟਾਂ ਦੇ ਨਾਲ ਸਿਸਟਮ ਬਦਲਦਾ ਹੁੰਦਾ ਤਾਂ ਸਿਸਟਮ ਕਦੇ ਵੋਟਾਂ ਨਾ ਪੈਣ ਦਿੰਦਾ, ਪਰ ਫਿਰ ਵੀ ਖੱਤਰੀ ਸਾਹਿਬ ਨੂੰ ਇਹਨਾਂ ਦੇ ਉੱਪਰ ਭਰੋਸਾ ਹੈ, ਵਿਸ਼ਵਾਸ ਹੈ। ਇਹ ਉਮੀਦ 'ਚ ਨੇ ਕਿ ਲੋਕ ਮੈਨੂੰ ਜਿਤਾਉਣਗੇ, ਮੈਂ ਪਾਰਲੀਮੈਂਟ 'ਚ ਜਾ ਕੇ ਲੋਕਾਂ ਦੇ ਮੁੱਦੇ ਚੱਕਾਂਗਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ। ਬਹੁਤ ਮਿਹਰਬਾਨੀ।